ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੈਂਟ ਪਲਾਜੋ ਦੀ ਕਟਿੰਗ ਕਰਨ ਲੱਗੇ ਹਾਂ। ਠੀਕ ਹੈ ਜੀ, ਨਾਪ ਮੈਂ ਲਿਖ ਰੱਖਿਆ 27 ਇੰਚ ਹਿੱਪ ਆ, 35 ਇੰਚ ਲੈਂਥ, 7.5 ਇੰਚ ਮੂਹਰੀ। ਠੀਕ ਹੈ ਜੀ, 2.5 ਇੰਚ ਆਪਾਂ ਨੀਚੋਂ ਫੋਲਡਿੰਗ ਦਾ ਛੱਡ ਰਹੇ ਹਾਂ। ਇਹ ਦੇਖੋ ਜੀ, ਹੁਣ ਆਪਾਂ ਇਹਦੀ ਲੈਂਥ ਲਵਾਂਗੇ 34 ਇੰਚ। ਕੰਨੀ ਵਾਲੀ ਸਾਈਡ ਮੇਰੇ ਕੰਨੀ ਆ, ਬੰਦ ਵਾਲੀ ਸਾਈਡ ਉੱਧਰ ਦੂਸਰੀ ਸਾਈਡ ਤੇ ਆ। ਇਹ ਦੇਖੋ ਜੀ, ਆਪਾਂ 34 ਇੰਚ ਤੇ ਨਿਸ਼ਾਨੀ ਲਗਾ ਲਈ ਆ। ਫਿਰ ਇਹ ਆਪਾਂ ਨਿਸ਼ਾਨ ਨੂੰ ਸਿੱਧੇ ਕਰ ਲੈਣਾ। ਸਿੱਧੇ ਕਰਨ ਤੋਂ ਬਾਅਦ ਆਪਾਂ ਇਹਦੀ ਝੋਲੀ ਲਵਾਂਗੇ ਜੀ 11.5 ਇੰਚ। ਇੱਥੋਂ ਦੇਖੋ ਭੈਣੋ, ਜਿੰਨੀ ਤੁਹਾਡੀ ਹਿੱਪ ਆ, ਦੇਖੋ ਪਹਿਲਾਂ ਤੁਸੀਂ ਇਹ ਹਿੱਪ ਦਾ ਨਿਸ਼ਾਨ ਲਗਾਉਣਾ। ਜਿੰਨੀ ਤੁਹਾਡੀ ਹਿੱਪ ਆ, ਇਹਦੀ ਹੈਗੀ ਆ 13.5 ਇੰਚ ਹਿੱਪ। 1.5 ਇੰਚ ਆਪਾਂ ਮਾਰਜਨ ਦਾ ਲਿਆ, 2 ਇੰਚ ਦੀ ਆਪਾਂ ਆਹ ਗੁਲਾਈ ਦੇਵਾਂਗੇ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਦੀ 20 ਇੰਚ ਹਿੱਪ ਆ, ਠੀਕ ਆ, ਉਹ ਝੋਲੀ ਰੱਖਣ 10.5 ਇੰਚ। ਇਹ ਦੇਖੋ ਜੀ, ਆਹ ਜਿੰਨਾ ਨੀਚਿਓਂ ਦੇਖੋ, ਇੰਨਾ ਹੀ ਤੁਸੀਂ ਇੱਥੇ ਉੱਪਰ ਨਿਸ਼ਾਨੀ ਲਓ, ਅੱਧਾ ਇੰਚ ਇੱਧਰੋਂ ਕੰਨੀ ਵਾਲੇ ਪਾਸਿਓਂ ਛੱਡ ਕੇ। ਠੀਕ ਹੈ ਜੀ, ਫਿਰ ਤੁਸੀਂ ਇਹ ਨਿਸ਼ਾਨ ਨੂੰ ਸਿੱਧਾ ਕਰ ਲੈਣਾ। ਸਿੱਧਾ ਕਰਨ ਤੋਂ ਬਾਅਦ ਇੱਥੋਂ ਤੁਸੀਂ 3 ਇੰਚ ਤੱਕ ਨਿਸ਼ਾਨੀ ਲਗਾਉਣੀ ਹੈ, 3 ਇੰਚ ਤੱਕ ਹੀ ਗੁਲਾਈ ਪਾਉਣੀ ਹੈ। ਇਸ ਤਰ੍ਹਾਂ ਡੂੰਘਾਈ ਵਾਲੀ ਗੁਲਾਈ ਨਹੀਂ ਪਾਉਣੀ, ਬਿਲਕੁਲ ਸਿੱਧੀ ਜਿਹੀ ਗੁਲਾਈ ਪਾਉਣੀ ਆ। ਜਿੰਨਾ ਦੇਖੋ ਇੱਥੋਂ ਤੁਹਾਡਾ ਹੈਗਾ ਥਾਈਜ਼, ਓਨਾ ਤੁਸੀਂ ਇੱਥੋਂ ਨਿਸ਼ਾਨੀ ਲਗਾ ਕੇ ਮੂਹਰੀ ਦਾ ਨਿਸ਼ਾਨ ਵੀ ਤੁਸੀਂ ਇਹਦਾ ਸੈਂਟਰ ਕਰਨਾ। ਆ ਦੇਖੋ, ਜਿਸ ਤਰ੍ਹਾਂ ਕਿ ਮੈਂ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ, ਜਿੰਨੀ ਤੁਹਾਡੀ ਮੂਹਰੀ ਆ 7.5 ਇੰਚ, ਉਹਦਾ ਤੁਸੀਂ ਹਾਫ ਲੈ ਲੈਣਾ ਦੋਨਾਂ ਸਾਈਡਾਂ ਤੋਂ। ਇਹ ਦੇਖੋ ਜੀ, ਆਪਾਂ ਮੂਹਰੀ ਦਾ ਨਿਸ਼ਾਨ ਲਗਾ ਲਿਆ। ਹੁਣ ਆਪਾਂ ਸਕੇਲ ਫੱਟੀ ਦੇ ਨਾਲ ਇਸ ਤਰ੍ਹਾਂ ਕਰਕੇ ਦੇਖੋ, ਡੂੰਘਾਈ ਵਾਲੀ ਸਾਈਡ ਤੋਂ ਆਪਾਂ ਇੱਧਰਲੀ ਸਾਈਡ ਤੋਂ ਕਾਟ ਪਾਉਣੀ ਹੈ, ਵਿੱਚ ਵਾਲੀ ਇੱਧਰੋਂ ਆਪਾਂ ਫੱਟੀ ਨੂੰ ਘੁਮਾ ਲੈਣਾ ਇਸ ਤਰ੍ਹਾਂ ਕਰਕੇ, ਜਿਸ ਤਰ੍ਹਾਂ ਮੈਂ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ। ਫਿਰ ਤੁਸੀਂ ਐਵੇਂ ਵੀ ਇੱਧਰੋਂ ਵੀ ਤੁਸੀਂ ਕਾਟ ਪਾਉਣੀ ਹੈ, ਕਿਉਂਕਿ ਇਹਦੇ ਨਾਲ ਤੁਹਾਡੀ ਪਾਕਟ ਲਟਕੂਗੀ ਨਹੀਂ। ਕਈ ਭੈਣਾਂ ਦੀ ਪਾਕਟ ਵਾਲੀ ਜਗ੍ਹਾ ਲਟਕਦੀ ਰਹਿੰਦੀ ਹੈ। ਠੀਕ ਹੈ ਜੀ, ਅੱਧਾ ਇੰਚ ਆਪਾਂ ਉੱਪਰੋਂ ਡਾਊਨ ਕੀਤਾ। ਦੂਸਰਾ ਪੀਸ ਵੀ ਆਪਾਂ ਇਸ ਤਰ੍ਹਾਂ ਹੀ ਰੱਖ ਲੈਣਾ ਜੀ।
ਇਹ ਦੇਖੋ ਜੀ, ਆਪਾਂ ਨੇ ਇਹ ਨਿਸ਼ਾਨੀ ਲਗਾਵਾਂਗੇ। ਇਹ ਤੁਸੀਂ ਨਿਸ਼ਾਨੀਆਂ ਨੂੰ ਪਹਿਲਾਂ ਸਿੱਧਾ ਕਰ ਲੈਣਾ। ਸਿੱਧਾ ਕਰਨ ਤੋਂ ਬਾਅਦ ਜਿਹੜੀ ਆਪਾਂ ਇਹ ਬੈਕ ਵਾਲੀ ਨਿਸ਼ਾਨੀ ਲਗਾਉਣੇ ਆ, ਨਾਰਮਲ ਆਪਾਂ 2.5 ਤੇ 3 ਦੀ ਲਗਾਉਣੇ ਆ, ਇਹ ਆਪਾਂ 3.5 ਇੰਚ ਦੀ ਲਗਾਈ ਆ, ਠੀਕ ਹੈ ਜੀ। ਇੱਥੋਂ ਦੇਖੋ ਕੱਪੜਾ ਥੋੜਾ ਘੱਟ ਸੀਗਾ, ਆਪਾਂ 2.5 ਇੰਚ ਰੱਖਣਾ ਸੀ, 2.25 2 ਇੰਚ ਹੀ ਰੱਖ ਰਹੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਫਿਰ ਇਹ ਬੈਕ ਵਾਲੀ ਕਟਿੰਗ ਕਰਨੀ ਹੈ, ਪਹਿਲਾਂ ਨਿਸ਼ਾਨੀ ਲਗਾਉਣੀ ਹੈ, ਫਿਰ ਤੁਸੀਂ ਕਟਿੰਗ ਕਰਨੀ ਹੈ। ਜਿਹੜੇ ਭੈਣੋ ਆਹ ਪੀਸਾਂ ਦੀ ਆਪਾਂ ਸਾਈਡ ਵਾਲੀ ਕਟਿੰਗ ਕਰਦੇ ਹਾਂ, ਇਹ ਤੁਸੀਂ ਚਾਰੇ ਪੀਸ ਰੱਖ ਕੇ ਕਟਿੰਗ ਕਰ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਕੋਈ ਵੀ ਤੁਹਾਡਾ ਪੀਸ ਵੱਡਾ ਛੋਟਾ ਨਹੀਂ ਹੋਊਗਾ। ਇਹ ਦੇਖੋ, ਜਿਹੜੀਆਂ ਹੁਣ ਆਪਾਂ ਨੇ ਨਿਸ਼ਾਨੀਆਂ ਲਗਾਈਆਂ ਨੇ, ਬਿਲਕੁਲ ਤੁਸੀਂ ਦੇਖੋ ਫਰੰਟ ਵਾਲਾ ਪੀਸ ਉਹਦੇ ਨਾਲ ਉੱਥੇ ਚੱਕ ਕੇ ਇਸ ਤਰ੍ਹਾਂ ਰੱਖਣਾ, ਜਿਸ ਤਰ੍ਹਾਂ ਕਿ ਮੈਂ ਵੀਡੀਓ 'ਚ ਦਿਖਾ ਰਹੀ ਹਾਂ। ਇਹਦੇ ਨਾਲ ਕੋਈ ਵੀ ਆਪਣੀ ਕਾਟ ਬਿਲਕੁਲ ਦੋਨੇ ਪੀਸਾਂ ਦੀ ਬਰਾਬਰ ਪੈਂਦੀ ਹੈ, ਕਿਤੋਂ ਵੀ ਵਾਧ ਘਾਟ ਨਹੀਂ ਹੁੰਦੀ, ਠੀਕ ਹੈ ਜੀ। ਇਹ ਦੇਖੋ ਜੀ, ਆਪਣੇ ਪਲਾਜ਼ੋ ਦੀ ਹੋ ਗਈ ਕਟਿੰਗ। ਇਹਦੇ ਤੇ ਆਪਾਂ ਪਾਉਣੀ ਹੈ ਜੀ ਰਾਉਂਡ ਇਲਾਸਟਿਕ। ਇਹ ਜੀ ਆਪਣਾ ਇੰਨਾ ਕੁ ਕੱਪੜਾ ਬਚਿਆ, ਦੋਨਾਂ ਸਾਈਡਾਂ ਤੇ ਇਸ ਤੇ ਪਾਕਟ ਲਗਾਉਣੀ ਆ। ਇਹ ਆਪਾਂ 4 ਇੰਚ ਕੱਪੜਾ ਲਾ ਰਹੇ ਹਾਂ ਜੀ ਬੈਲਟ ਵਾਸਤੇ। ਜਿਹੜੀਆਂ ਮੇਰੀਆਂ ਭੈਣਾਂ ਨੇ ਪੂਰੀ ਵੀਡੀਓ ਵੇਖਣੀ ਆ, ਉਹ ਮੇਰਾ ਮਤਲਬ YouTube ਤੇ ਚੈਨਲ ਬਣਿਆ ਹੋਇਆ Raman boutique ਦੇ ਨਾਮ ਤੇ, ਉਹਦਾ ਮੈਂ ਲਿੰਕ ਫੇਸਬੁੱਕ ਤੇ ਦਿੱਤਾ ਹੋਇਆ, ਆਪਣੀ ਆਈਡੀ ਦੇ ਉੱਪਰ ਮੇਰਾ ਲਿੰਕ ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਮੇਰੀਆਂ ਪੂਰੀਆਂ ਵੀਡੀਓ ਸਟਿਚਿੰਗ ਦੀਆਂ ਦੇਖ ਸਕਦੇ ਹੋ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।